ਉਹਨੂੰ ਪੂਰੀ ਕਰਨ ਵਾਸਤੇ। ਚਰਨਜੀਤ ਸਿੰਘ ਮੈਨੂੰ ਹੁਣੇ ਦੱਸ ਰਿਹਾ ਸੀ, ਬੱਚਾ ਜਪਨੀਤ ਸਿੰਘ, ਜਿਨ੍ਹਾਂ ਨੂੰ ਬਾਣੀ, ਜਾਪ ਸਾਹਿਬ ਦੀ ਬਾਣੀ ਕੰਠ ਸੇ ਯਾਦ ਹੈ। ਮੈਂ ਬੁਢੇਪੇ ਤੱਕ ਪਹੁੰਚ ਗਿਆ, ਮੈਨੂੰ ਨਹੀਂ ਯਾਦ ਹੈ ਹਾਲੇ ਤੱਕ ਵੀ ਜਾਪ ਸਾਹਿਬ, ਹਕੀਕਤ ਹੈ ਨਹੀਂ। ਸ਼ੇਖ ਸਾਦੀ ਸਾਹਿਬ ਕਹਿੰਦਾ ਹੈ, ਬੱਚਾ ਹੋਵੇ, ਗੁਰਦੁਆਰੇ ਵਿੱਚ ਬੈਠਾ ਹੋਵੇ, ਜਵਾਨ ਹੋਵੇ, ਗੁਰਦੁਆਰੇ ਵਿੱਚ ਬੈਠਾ ਹੋਵੇ, ਲੱਗਦਾ ਹੈ ਜ਼ਰੂਰ ਕੋਈ ਇਲਾਹੀ ਰੂਹ ਹੈ। ਲੱਗਦਾ। ਅਸ਼ਵਿੰਦਰ ਸਿੰਘ ਜੀ ਦਾ ਬੱਚਾ ਹੈ, ਮੈਂ ਉਹਦੀ ਕੋਈ ਤਾਰੀਫ ਨਹੀਂ ਕਰ ਰਿਹਾ, ਹਕੀਕਤ ਵਿੱਚ ਐਸਾ ਲੱਗਦਾ ਜਿਵੇਂ ਦੇਵਤਾ ਹੈ। ਮੈਂ ਤਾਰੀਫ ਨਹੀਂ ਕਰਦਾ, ਜੋ ਮੈਨੂੰ ਲੱਗਦਾ ਹੈ ਲੱਗਦਾ ਹੈ, ਮੈਂ ਕਹਿ ਦਿੰਦਾ ਕਈ ਵਾਰੀ। ਜਿਸ ਬੱਚੇ ਨੂੰ ਜਵਾਨੀ ਦੇ ਵਿੱਚ ਲਗਨ ਲੱਗ ਗਈ ਹੈ, ਦੇਵਤਾ ਹੀ ਹੈ। ਗੁਰੂ ਦੇ ਕੋਲ ਬੈਠਾ ਹੈ ਜਵਾਨ, ਕਿਉਂਕਿ ਜਵਾਨੀ ਦੇ ਵਿੱਚ ਜਿਹੜੀ ਊਰਜਾ ਹੈ, ਇਹ ਕਾਮ ਵੀ ਬਣਦੀ ਹੈ, ਰਾਮ ਵੀ ਬਣਦੀ ਹੈ। ਜਵਾਨੀ ਦੀ ਜਿਹੜੀ ਊਰਜਾ ਹੈ, ਇਹ ਜੇ ਸੰਤਾਨ ਉਤਪੰਨ ਕਰ ਸਕਦੀ ਹੈ, ਤਾਂ ਸੰਤਤਵ ਵੀ ਪੈਦਾ ਕਰ ਸਕਦੀ ਹੈ। ਮਸਕੀਨ ਜੀ ਕਹਿੰਦੇ ਸੀ, ਬੁਢਾਪੇ ਵਿੱਚ ਨਾ ਰਾਮ ਹੈ ਨਾ ਕਾਮ ਹੈ, ਕੁਝ ਵੀ ਨਹੀਂ, ਉਸ ਦਾ ਕੀ ਮਾਮਲਾ। ਚੰਗਾ ਹੈ ਜਵਾਨੀ ਦੇ ਵਿੱਚ ਹੀ ਨਿਰੰਕਾਰ ਨਾਲ ਜੁੜ ਜਾਓ, ਜਵਾਨੀ ਵਿੱਚ। ਸਿਆਣੇ ਕਹਿੰਦੇ ਨੇ, ਜਵਾਨੀ ਦਾ ਕਮਾਇਆ।